ਚੱਲ ਓਏ, ਹੁਣ ਫੋਨ ਤੇ ਨਾ ਵੱਜੇ ਬਾਬਾ।
ਮੈਂ ਫੜਨਾ।
ਚੱਲ, ਨਹੀਂ ਨਹੀਂ, ਰਹਿਣ ਦੇ, ਮੈਂ ਪਾਇਆ ਬੜਾ ਵਧੀਆ। ਉਹ ਲੈ ਠੀਕ।
ਇਹ ਮੈਂ ਕਿਹਾ ਸੀ ਮੈਂ
ਐ ਕਰੇ ਵਾ, ਫੋਨ ਫੜ ਕੇ ਰੱਖ, ਫੋਨ ਫੜ ਕੇ ਰੱਖ ਇਦਾਂ। ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਗੇ ਤੇ ਮੈਂ ਵੀ ਘੈਂਟ ਹਾਂ। ਦੋਸਤੋ, ਅੱਜ ਅਸੀਂ ਚੱਲੇ ਆ ਰਣਵੀਰ ਦੇ ਸਕੂਲੇ। ਇਹਦੇ ਜਿਹੜੇ 2 ਮਹੀਨੇ ਦੇ ਜਿਹੜੇ ਟੈਸਟ ਹੋਏ ਨਾ, ਉਹਨਾਂ ਦੇ ਰਿਜ਼ਲਟ ਵੇਖਣ ਚੱਲੇ ਆ। ਅੱਜ ਉਹਨਾਂ ਨੇ ਸਕੂਲੇ ਮੀਟਿੰਗ ਰੱਖੀ ਆ ਤੇ ਹੁਣ ਤਿਆਰ ਸ਼ਿਆਰ ਹੋ ਗਏ ਆ ਤੇ ਹੁਣ ਚੱਲੇ ਆ ਸਕੂਲੇ। ਤੇ ਚਲੋ ਚੱਲਦੇ ਆ। ਤੇ ਉਹਨੇ ਵੀ ਪਾ ਲਈ ਵਰਦੀ, ਇਹਨੇ ਹੀ ਵਰਦੀ 'ਚ ਹੀ ਆਣਾ ਵਾ ਇਦਾਂ ਹੀ। ਤੇ ਚਲੋ ਚੱਲਦੇ ਆ ਹੁਣ ਸਕੂਲੇ, ਚਲੋ ਜੀ। ਹੁਣ ਦੋਸਤੋ, ਅਸੀਂ ਘਰੇ ਆ ਗਏ ਆ ਤੇ ਤੁਸੀਂ ਆਹ ਕਲਿੱਪ ਵੇਖੋ ਰਣਵੀਰ ਦਾ ਰਿਜ਼ਲਟ। ਤੇ ਰਣਵੀਰ ਨਾ ਥੋੜਾ ਠੀਕ ਠਾਕ ਜਿਹਾ ਹੀ ਆ, ਨਾ ਬਹੁਤੇ ਜ਼ਿਆਦਾ ਵਧੀਆ ਨੰਬਰ ਆਏ, ਨਾ ਬਹੁਤੇ ਘੱਟ ਨੰਬਰ ਆਏ ਆ। ਤੇ ਇਹ ਤਾਂ ਕਰਕੇ ਕਿ ਉਹ ਵੀ ਟਿਊਸ਼ਨ ਤੇ ਨਹੀਂ ਨਾ ਗਿਆ। ਤੇ ਤੁਸੀਂ ਆਹ ਪਹਿਲਾਂ ਕਲਿੱਪ ਵੇਖੋ।
ਇੱਕ ਹੀ ਟੈਸਟ ਹੋਇਆ ਸੀ, ਮਤਲਬ ਬਾਕੀ
ਉਹਦੇ ਦੀ ਅੱਖਾਂ ਖਰਾਬ ਹੀ, ਮੈਂ ਫੋਨ ਨਹੀਂ ਦੇਖਿਆ।
ਅੱਛਾ, ਉਸ ਨੇ ਵੀ ਟੈਸਟ ਨਹੀਂ ਦਿੱਤਾ ਆ। ਬਾਕੀ ਆ ਨੀਚੇ ਵਾਲੇ ਇਹ ਮੈਥ ਠੀਕ ਕਰ ਰਿਹਾ ਹੈ, ਜਿੱਦਾਂ 14 ਚੋਂ 10 ਨੰਬਰ ਆਏ ਨੇ, 12 ਚੋਂ 5 ਨੰਬਰ ਆਏ ਨੇ ਤੇ ਸਾਇੰਸ ਵਿੱਚੋਂ ਆਏ 10 ਚੋਂ 9, 20 ਚੋਂ 16, ਸਾਇੰਸ ਵਿੱਚੋਂ ਠੀਕ ਆਇਆ ਤੇ ਹਿੰਦੀ ਵਿੱਚੋਂ ਬੜਾ ਬੁਰਾ ਹਾਲ ਹੈ। 10।
ਇਹ ਸੀ ਦੋਸਤੋ ਰਣਵੀਰ ਦਾ ਰਿਜ਼ਲਟ। ਤੇ ਹੁਣ ਵੇਖੋ ਤੁਸੀਂ ਲਵ ਦਾ ਰਿਜ਼ਲਟ। ਲਵ ਦਾ ਰਿਜ਼ਲਟ ਮੈਡਮ ਕਹਿੰਦੇ ਬਹੁਤ ਵਧੀਆ ਵਾ ਤੇ ਮਤਲਬ ਪੜ੍ਹਨ 'ਚ ਵੀ ਵਧੀਆ ਤੇ ਨਾ ਹੀ ਅੱਗੇ ਅੱਗੇ ਬੋਲਦਾ, ਨਾ ਹੀ ਕਲਾਸ ਵਿੱਚ ਬੋਲਦਾ, ਕਲਾਸ ਵਿੱਚ ਵੀ ਬਹੁਤ ਘੱਟ ਬੋਲਦਾ ਵਾ। ਤੇ ਵੇਖੋ ਤੁਸੀਂ ਹੁਣ ਲਵ ਦਾ ਰਿਜ਼ਲਟ।
ਨੱਚਣ ਵਾਲੇ ਦੀ ਅੱਧੀ ਨੀ ਰਹਿੰਦੀ, ਗਾਉਣ ਵਾਲੇ ਦਾ ਮੀਨ। ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਮੈਂ ਪਾਵਾਂ ਨੱਚ ਗਿੱਧੇ ਵਿੱਚ।
ਹੁਣ ਦੋਸਤੋ, ਇਹਨਾਂ ਦੇ ਟੈਸਟ ਦਾ ਰਿਜ਼ਲਟ ਦੇਖ ਕੇ ਆ ਗਏ ਆ ਤੇ ਹੁਣ ਅਸੀਂ ਜੂਸ ਪੀਣ ਲੱਗੇ ਆ। ਬਨਾਨਾ ਸ਼ੇਕ ਰੇਹੜੀ ਤੇ ਖਲੋਤੇ ਆ, ਪੀਂਦੇ ਆ ਬਨਾਨਾ ਜੂਸ ਤੇ ਫਿਰ ਚੱਲਦੇ ਆ।
ਹੁਣ ਦੋਸਤੋ ਦੁਪਹਿਰ ਹੋ ਗਿਆ ਤੇ ਹੁਣ ਲੱਗੇ ਆ ਚਾਹ ਪੀਣ ਲੱਗੇ ਆ, ਨਾਲ ਫੁੱਲਵੜੀਆਂ ਤੇ ਪੀਂਦੇ ਆ ਬਸ ਚਾਹ। ਚਾਹ ਚੂਹ ਪੀ ਲਈ ਆ ਤੇ ਹੁਣ ਅਸੀਂ ਚੱਲੇ ਆ ਬਾਹਰ, ਤੇ ਬਾਹਰ ਕਹਿੰਦੇ ਆ ਮੌਸਮ ਬੜਾ ਠੰਡਾ ਹੋਇਆ ਵਾ, ਹਵਾ ਚੱਲਣ ਦੀ। ਉਹ ਤੁਹਾਡੀ ਨੂੰ ਓਏ।
ਮੇਰੀ ਬੈਟਿੰਗ ਦੇ।
ਮੌਸਮ ਦੇਖੋ ਬੜਾ ਜ਼ਬਰਦਸਤ ਹੋਇਆ ਹੋਇਆ ਵਾ, ਬੱਦਲ ਹੋਏ ਪਏ ਨੇ ਤੇ ਹਵਾ ਹਵਾ ਚੱਲਣ ਦੀ ਆ ਤੇ ਅਸੀਂ ਖੇਡਣ ਦੇ ਆ ਬੈਟ ਬਾਲ ਤੇ ਮੀਂਹ ਵੀ ਆ ਗਿਆ ਥੋੜਾ ਥੋੜਾ। ਚੱਲ ਕਰਾ ਕਰਾ ਬੋਲਿੰਗ ਤੂੰ। ਚੱਲ ਓਏ, ਹੁਣ ਫੋਨ ਤੇ ਨਾ ਵੱਜੇ ਬਾਬਾ।
ਮੈਂ ਫੜ ਲਾਂ?
ਨਹੀਂ ਨਹੀਂ, ਰਹਿਣ ਦੇ, ਮੈਂ ਆਇਆ ਬੜਾ ਵਧੀਆ। ਉਹ ਲੈ ਠੀਕ, ਤੁਹਾਡੀ ਭੈਣ ਦੀ ਸਿੱਧੀ ਥੱਲੇ ਡਿੱਗ ਜਾਣਾ।
ਇਹ ਮੈਂ ਕਿਹਾ ਸੀ ਮੈਂ ਫੜ ਲੈਣੀ।
ਇਹ ਖੜੇ ਵਾ, ਫੋਨ ਫੜ ਕੇ ਰੱਖ, ਫੋਨ ਫੜ ਕੇ ਰੱਖ ਇਦਾਂ। ਹੋਰ ਵੀ ਡਿੱਗਦਾ। ਚੱਲ। ਉਹ ਮੈਂ ਹੁਣ ਵੀਡੀਓ ਬਣਾਉਂਦਾ, ਸਿੱਧੀ ਨਾ ਬਾਲ ਪਾਈ। ਆ ਗਈ, ਆ ਗਈ। ਉਹ ਕੋਠੇ ਦੇ। ਆਹੋ, ਆਊਟ। ਇਹ ਹੋਰ ਕੱਖ ਨਹੀਂ, ਉੱਪਰ ਫੀਲਡਰ ਬਣਾ ਰਹੇ। ਉਹ ਅਭੀ ਫੀਲਡਰ ਬਣਾ, ਜਾ ਲੈ ਕੇ ਬਾਲ।
ਅਭੀ।
ਉਹ ਵੀ ਥੱਲੇ ਚਲ ਗਿਆ ਵਾ।
ਹੈਲੋ ਦੋਸਤੋ, ਔਰ ਇਹ ਆਊਟ ਹੋ ਚੁੱਕਾ ਹੈ।
ਆਪਾਂ ਆਊਟ ਹੋ ਗਏ ਆ, ਆਊਟ ਹੋ ਗਏ ਆ। ਜਾ ਲਿਆ, ਲਿਆ, ਉਧਰੋਂ ਲਿਆ ਬਾਲ। ਭੱਜ ਗਿਆ, ਭੱਜ ਗਏ ਭਾਈ, ਤੈਨੂੰ ਵਾਲੀ ਦਵਾਂਗੇ, ਤੈਨੂੰ 10 ਓਵਰ ਖਿਡਾਵਾਂਗੇ। ਆਹ ਬੈਠਾ ਚੁੰਡੀ ਲੈ ਕੇ। ਅਸੀਂ ਚਵਿੰਡੇ ਜਾਣਾ ਵਾ ਤੇ ਟਾਇਰ 'ਚ ਹਵਾ ਭਰਨ ਦੇ ਆ। ਗੱਡੀ ਦੇ ਟਾਇਰ 'ਚ ਹਵਾ ਬਿਲਕੁਲ ਘੱਟ ਹੀ ਪਈ ਆ। ਇਹਨੂੰ ਥੋੜੀ ਬਹੁਤੀ ਹਵਾ ਭਰ ਕੇ ਤੇ ਫਿਰ ਬਾਅਦ ਵਿੱਚ ਉੱਥੇ ਜਾਵਾਂਗੇ ਹਵਾ ਭਰਾਉਣ, ਜਿੱਥੇ ਪੈਂਚਰ ਪੁੰਚਰ ਨਾ ਲੱਗ ਗਈ ਗੱਡੀ ਆ। ਉੱਥੋਂ ਫਿਰ ਹਵਾ ਭਰਾ ਕੇ ਚੰਗੀ ਤਰ੍ਹਾਂ ਤੇ ਫਿਰ ਬਾਅਦ ਜਾਣਾ ਅਸੀਂ ਚਵਿੰਡੇ। ਦੋਸਤੋ, ਗੱਡੀ ਦੇ ਦੋਨੇ ਟਾਇਰਾਂ 'ਚ ਹਵਾ ਭਰੀ ਗਈ ਆ। ਹੁਣ ਅਸੀਂ ਚੱਲੇ ਆ ਚਵਿੰਡੇ। ਪਹਿਲੇ ਆਣਾ ਟਾਹਲੀ ਸਾਹਿਬ, ਉੱਥੋਂ ਪਹਿਲਾਂ ਹਵਾ ਭਰਾਉਣੀ, ਹਵਾ ਭਰਾ ਕੇ ਤੇ ਫਿਰ ਅਸੀਂ ਚਵਿੰਡੇ ਜਾਣਾ ਵਾ। ਚਵਿੰਡੇ ਅਸੀਂ ਤਾਂ ਜਾਣਾ ਕਿਉਂਕਿ ਚਾਚੇ ਦੇ ਮੁੰਡੇ ਦੇ ਨਾ ਉਹ ਹੋਈ ਆ, ਮਾਤਾ ਨਿਕਲੀ ਆ, ਚਿਕਨ ਪੌਕਸ ਹੋਈ ਆ, ਤੇ ਉਹ ਹੁਣ ਜਾਣਾ ਸੀ ਉੱਥੇ ਮਾਤਾ ਦੇ ਮੰਦਰ ਜਾਣਾ ਵਾ, ਉੱਥੇ ਲੱਸੀ ਉਹ ਦੁੱਧ ਚੜਾ ਕੇ ਆਉਣਾ ਵਾ। ਤੇ ਚਲੋ ਚੱਲਦੇ ਆ। ਤੋਂ ਮਸਾਂ ਗੱਡੀ ਸਟਾਰਟ ਹੋਈ ਆ, ਕਦੇ ਨਟ ਢਿੱਲਾ ਹੋ ਜਾਂਦਾ, ਕਦੇ ਕੱਸਿਆ ਜਾਂਦਾ ਸੀਗਾ। ਚਲੋ ਜੀ, ਹੁਣ ਇਹਨੂੰ ਇੱਥੋਂ ਮੋੜ ਤੋਂ ਲੰਘਾਈਏ। ਆਉਂਦੇ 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 ਆਉਂਦੇ, ਰੁਕ ਜਾ, ਰੁਕ ਜਾ, ਰੁਕ ਜਾ, ਥੋੜੀ ਜਿਹੀ ਪਿੱਛੇ ਕਰਕੇ ਐਨ ਕੱਢ ਦੇ। ਬਸ ਬਸ।
ਓ ਰੁਕ ਜਾ, ਰੁਕ ਜਾ, ਪਿੱਛੇ ਕਰ, ਪਿੱਛੇ। ਹੋਰ, ਹੋਰ, ਥੋੜੀ ਹੋਰ। ਬਸ, ਬਸ। ਹੁਣ ਐਨੂੰ ਕੱਢ ਦੇ, ਕੱਢ ਦੇ, ਕੱਢ ਦੇ। ਚੱਲ। ਆਇਆ, ਆਇਆ। ਹੋ ਗਿਆ, ਚਲੋ ਜੀ। ਆਉਂਦੇ, ਆਉਂਦੇ ਹੁਣ ਅੱਗੇ। ਚਲੋ ਜੀ, ਹੁਣ ਜਾਏ ਬਾਈ।
You don't want my love. You just want me crying over you. You don't want my heart. You don't want my
ਹੁਣ ਦੋਸਤੋ ਮੰਦਰ ਅਸੀਂ ਪਹੁੰਚ ਗਏ ਆ ਮੱਥਾ ਟਿਕਾਉਣ, ਤੇ ਅਸੀਂ ਮੱਥਾ ਟੇਕਣ ਆਏ ਆ। ਤੇ ਨਾ ਆਹ ਨਾ ਸ਼ੀਸ਼ੇ ਨਹੀਂ ਠਾਹ ਹੁੰਦੇ ਆ, ਦੇਖੋ। ਕਰਦੇ ਨਾ ਤਾਂਹ ਨਾ ਠਾਹ, ਨਾ ਤਾਂਹ ਨਾ ਠਾਹ। ਉਹ ਹੁਣ ਵੇਖਣ ਡਿਆ ਵਾ, ਡੱਬੀ ਚੈੱਕ ਕਰਨ ਡਿਆ ਵਾ। ਨਿਕਲਦੇ ਆ ਬਾਹਰ, ਦੇਖਦੇ ਆ ਕੀ ਹੋਇਆ। ਕੀ ਹੋਇਆ ਵਾ?
ਬੈਠੇ ਆ,
ਹੋ ਗਿਆ ਠੀਕ? ਹੈਂ?
ਹੋ ਗਿਆ ਜੀ ਲੱਗਦਾ।
ਕੀ ਹੋ ਗਿਆ?
ਹੋ ਗਿਆ, ਹੋ ਗਿਆ, ਕੰਮ ਹੋ ਗਿਆ। ਤਾਂਹ ਕਰ, ਤਾਂਹ ਕਰ, ਤਾਂਹ ਕਰ, ਛੇਤੀ ਤਾਂਹ ਕਰ ਦੇ, ਸਾਰੇ ਜਗ੍ਹਾ ਤੇ।
ਤਾਂ ਹੀ ਆ। ਜਿਹਦਾ ਆ ਗਿਆ।
ਹੁਣ ਭੈਣ ਚੋ ਕਿਹੜਾ ਕੰਜਰ ਦਾ ਆ ਗਿਆ।
ਆਵੇ ਆਹੋ, ਚੱਲ ਪਈ ਆ ਵੀ। ਗਿਆ ਨਹੀਂ ਚੱਲਣ ਦੀ LCD।
ਕੀ ਪਤਾ ਸਾਲਾ ਫੇਰ ਨਾ ਕੰਮ ਹੋ ਜਾਏ, ਸ਼ੀਸ਼ੇ ਬੋਰਡ ਤਾਂ ਹੀ ਰੱਖੀਏ। ਚੱਲ ਆਇਆ, ਚੱਲੀਏ ਬਾਹਰ।
ਤਾਂ ਮੰਦਰ ਤੋਂ ਅਸੀਂ ਬਾਹਰ ਆ ਗਏ ਆ ਤੇ ਇੱਧਰ ਦੇਖੋ ਦੁਕਾਨਾਂ ਦੁਕੂਨਾਂ ਲੱਗੀਆਂ ਵਾ, ਜੋ ਕਿ ਪੱਕੀਆਂ ਹੀ ਆ। ਦੇਖੋ ਕਿੰਨੇ ਤਸਵੀਰਾਂ। ਗੱਡੀ ਸੇਫ ਆ? ਸੇਫ ਹੀ ਆ, ਉਹ ਲੱਗੀ ਆ ਲੋਕ। ਸਾਉਣ ਮਹੀਨਾ ਚੜ੍ਹਿਆ ਵਾ ਤੇ ਸਾਉਣ ਮਹੀਨੇ ਚੜ੍ਹਦੇ ਸਾਰ ਉਹ ਪੀਂਘਾਂ ਹੀ ਪੀਂਘਾਂ। ਬੜੀ ਪੀਂਘ ਲੱਗੀ ਓਏ। ਉਹ ਖਾਲੀ ਪਰ ਉਹ ਤੇ ਉਹ ਹੈ ਨਹੀਂ, ਬੈਠਣ ਨੂੰ ਜਗ੍ਹਾ ਹੈ ਨਹੀਂ। ਪੀਂਘ ਤੇ ਕੋਈ ਖਾਲੀ ਹੈ ਨਹੀਂ ਆ ਤੇ ਝੂਟੇ ਕਿੱਥੇ ਲੈਣੇ?
ਕੋਈ ਨਹੀਂ, ਮੰਮਾ ਹੁਣਾਂ ਨੇ ਆਪੇ ਕਰਾ ਲੈਣੀ ਖਾਲੀ।
ਉਹ ਤੇ ਲਈਏ ਨਹੀਂ ਤੇ ਉਹ ਕਰਾ ਲੈਣੇ ਖਾਲੀ ਇੱਕ।
ਰਹਿਣ ਦੇ, ਲੈ ਲੈਂਦੇ ਪਿੱਛੇ ਝੂਟੇ।
ਹੁਣ ਦੋਸਤੋ ਸਾਰੇ ਮੱਥਾ ਟੇਕ ਕੇ ਆ ਗਏ ਨੇ ਤੇ ਹੁਣ ਨਾ ਇੱਥੇ ਸਾਉਣ ਮਹੀਨਾ ਜੋ ਚੜ੍ਹਿਆ ਹੋਣਾ ਤੇ ਪੀਂਘਾਂ ਲੱਗੀਆਂ ਹੋਈਆਂ ਨੇ। ਆਹ ਝੂਟੇ ਲੈਣ ਦੇ ਪੀਂਘਾਂ ਦੇ। ਸਾਰੇ ਲਓ, ਵਾਰੀ ਵਾਰੀ ਸਿਰ ਲੈ ਲਓ ਯਾਰ।
ਭਾਈ ਦੇ ਲੱਤ ਲੁੱਤ ਨਾ ਮਾਰ।
ਓਏ ਸਾਰਿਆਂ ਨੂੰ ਲੈ ਲੈਣ ਦੇ, ਫੇਰ ਲੈ ਲਈਂ। ਲੈ ਲੈ, ਰੁੱਸੀ ਨਾ, ਰੁੱਸੀ ਨਾ ਹੁਣ।
ਇੱਥੇ ਲੈ ਲਾ, ਚੁੱਪ ਕਰਕੇ। ਮੰਮੀ ਲੈਣਾ ਤੇ ਗਾਂਹ ਲੈ ਲਾ।
ਚੱਲ ਪਰਾਂ ਹੋ ਜਾ, ਉਹ ਵੀ ਲਮਕ ਗਈ ਉਹ, ਉਹ ਲਮਕ ਗਈ ਉਹ। ਲੈ, ਉਹ ਛੱਡ ਦੇ ਭੈਣੇ ਉਹਨੂੰ। ਉਹ ਆ ਡਿੱਗੀ। ਛੱਡ ਦੇ, ਓਏ, ਉਹ ਲਮਕ ਗਿਆ ਈ ਉਹ ਵੀ।
ਦੋਸਤੋ, ਨਿਆਣੇ ਨਿਆਣੇ ਨੇ ਸਾਰਿਆਂ ਲੈ ਲਿਆ ਝੂਟਾ ਤੇ ਹੁਣ ਲੱਗਾ ਵਾ ਲਵ ਲੈਣ ਦਾ ਝੂਟਾ। ਨੀਵੀਂ ਪੀਂਘ ਲੈ ਕੀ ਹੋਣ ਵਾ। ਨੂੰ ਪੀਂਘ ਬੜੀ ਨੀਵੀਂ ਆ, ਪਰ ਨਜ਼ਾਰਾ ਹੁੰਦਾ ਝੂਟੇ ਲੈਣ ਦਾ। ਉਹ ਟੇਢੀ ਹੋ ਗਈ ਉਹ। ਲੱਤਾਂ ਤਾਂ ਕਰਨੀਆਂ ਪੈਂਦੀਆਂ। ਕੋਈ ਪਿਆ ਪਰਾਂ।
ਓਏ ਬੁੱਢੀਆ ਤੇ ਨਾ ਠੋਕਦੀ।
ਓਏ ਨਾ ਕਰ, ਕੌਣ ਕਰਨ ਦਿਆ ਵਾ। ਹੁਣ ਦੋਸਤੋ, ਮੈਂ ਝੂਟਾ ਲੈ ਲਿਆ ਵਾ ਪੀਂਘ ਤੇ, ਤੇ ਹੁਣ ਭੂਈ ਚੜੇ ਆ। ਸਾਰਿਆਂ ਨੇ ਵਾਰੀ ਵਾਰੀ ਸਿਰ ਲੈ ਲਿਆ ਝੂਟਾ। ਹੁਣ ਚਾਚੀ ਤੇ ਸੀਰਤ ਝੂਟਾ ਲੈਣ ਦੇ ਪੀਂਘ ਤੇ। ਧਿਆਨ ਨਾਲ, ਕੁੜੀ ਨੂੰ ਵੀ ਫੜ ਕੇ ਰੱਖੋ, ਕੁੜੀ ਵੀ ਲਮਕੀ ਕਿੱਦਾਂ ਨਾਲ। ਹੁਣ ਬਈ ਦੋਸਤੋ, ਸਾਰਿਆਂ ਨੇ ਝੂਟੇ ਲੈ ਲਏ ਆ ਤੇ ਹੁਣ ਅਸੀਂ ਚੱਲੇ ਆ ਬਰਗਰ ਲੈਣ। ਹੁਣ ਦੋਸਤੋ, ਬਰਗਰ ਲੈਣ ਆਏ ਆ। ਇੱਧਰ ਸੌਸਾਂ ਪਾਤੀਆਂ ਵਾ ਲਾਲ ਤੇ ਮਿਰਚ ਵਾਲੀ, ਤੇ ਟਿੱਕੀ ਐਵੇਂ ਗਰਮ ਹੁੰਦੀਆਂ ਵਾ ਤੇ ਉਧਰ ਨੂਡਲ ਵੀ ਗਰਮ ਹੋ ਗਏ ਆ। ਹੁਣ ਦੋਸਤੋ, ਬਰਗਰ ਬਣ ਕੇ ਤਿਆਰ ਹੋ ਗਿਆ ਵਾ ਤੇ ਹੁਣ ਲੱਗੇ ਆਂ ਖਾਣ। ਅਸੀਂ ਬਰਗਰ ਖਾ ਕੇ ਤੇ ਆ ਗਏ ਆ ਗੱਡੀ ਲਾਗੇ। ਗੱਡੀ ਹੋ ਗਈ ਸਟਾਰਟ। ਖੁੱਲਾ ਵਾ, ਕਾਰ ਇਹਨੂੰ ਓਪਨ। ਚੱਲ
ਇਹਦੀ ਮਾਂ।
ਇਹ ਜੋ ਗੱਡੀ 'ਚ।
ਅੱਗੋਂ ਮੋੜ ਦੇ।
ਹੁਣ ਗੱਡੀ 'ਚ ਬਹਿ ਗਏ ਆ ਤੇ ਹੁਣ ਚੱਲਦੇ ਆ। ਪਹਿਲਾਂ ਇਹਨਾਂ ਦੇ ਗੋਲ ਗੱਪੇ ਪੈਕ ਕਰਾ ਕੇ ਤੇ ਫਿਰ ਬਾਅਦ ਚੱਲਦੇ ਆ ਘਰ ਨੂੰ।
ਐਨੂੰ ਚੱਲਦੀ ਏ, ਉੱਥੋਂ ਮੋੜ ਦਾਂਗੇ।
ਸਿੱਧਾ ਹੀ ਆਉਣ ਦੇਣਾ।
ਇੱਥੋਂ ਮੋੜਨੀ।
ਅੱਛਾ, ਇੱਥੋਂ ਘੁਮਾ ਲੈਣੀ ਆ। ਚਲੋ ਫਿਰ ਘੁਮਾ ਦਿਓ।
ਸਾਲੇ ਐਡੀ ਕੁ ਝੋਟੀ ਹੈਗੀ ਆ, ਘੁੰਮਣੀ ਵੀ ਕਿੱਦਾਂ ਵਾ?
ਘੁੰਮ ਜਾਣੀ, ਮੈਂ ਉਤਰਾਂ?
ਨਾ ਨਾ, ਹੱਤਨ ਦੀ ਪਰ ਹੱਤਨ ਦੀ ਲੋੜ ਕਿੱਥੇ ਪੈਂਦੀ ਝੋਟੀ ਨੂੰ।
ਚੱਲ ਓਏ, ਆਹ ਸ਼ੀਸ਼ਾ ਤੇ ਖੋਲ ਦੇ।
ਖੋਲ ਲਾ ਫਿਰ।
ਖੁੱਲ ਗਿਆ, ਖੁੱਲ ਗਿਆ। ਮੈਂ ਅੱਗੇ ਵਾਂਗੂ ਭਾਵੇਂ ਖੁੱਲੇ ਹੀ ਨਾ।
ਹਾਂ, ਹੁਣ ਤੇ ਤਾਰ ਦੀ ਸਾਈਡ ਮੈਂ ਕਰਤੀ ਆ।
ਓਏ ਓ, ਇੱਧਰ ਗਾਣੇ ਗੁਣੇ ਵੀ ਲੱਗ ਗਏ ਨੇ। ਚੱਲ ਵੀ LED।
ਉਹਦੇ ਕਰਕੇ ਨਹੀਂ ਚੱਲਣ ਡਈ।
ਚਲੋ ਜੀ, ਹੋਈ ਹੋਣੀ ਬਾਹਰ ਚੱਲ ਗਏ ਨੇ ਸੜਕ ਤੇ, ਤੇ ਉੱਥੇ ਫਿਰ ਉਹਨਾਂ ਨੂੰ ਬਿਠਾਉਣੇ ਗੱਡੀ 'ਚ ਤੇ ਚੱਲਦੇ ਆ ਫਿਰ ਘਰ ਨੂੰ। ਦੋਸਤੋ, ਅਸੀਂ ਗੋਲ ਗੱਪੇ ਵੀ ਖਾ ਲਏ ਆ ਤੇ ਸਾਰੇ ਜਣੇ ਬਹਿ ਗਏ ਗੱਡੀ 'ਚ। ਕੋਈ ਰਹਿ ਤੇ ਨਹੀਂ ਗਿਆ?
ਨਹੀਂ।
ਵੇਖ ਲਓ ਕੋਈ ਮਗਰ ਨਿਆਣੇ ਨੂੰ। ਤੇ ਹੁਣ ਅਸੀਂ ਗੋਲ ਗੱਪੇ ਕਰਾ ਲਏ ਪੈਕ, ਹੁਣ ਚੱਲਦੇ ਆ ਘਰੇ।
You don't want my love. You just want me crying over you. You don't want my heart. You don't want my love.
ਹੁਣ ਦੋਸਤੋ ਅਸੀਂ ਘਰੇ ਆ ਗਏ ਆ ਤੇ ਗੱਡੀ ਲਾਤੀ ਹੈ ਅੰਦਰ ਤੇ ਇਹਨੂੰ ਵੀ ਕਰ ਦੋ ਬੰਦ। ਚੱਲ, ਗੱਡੀ ਵੀ ਲਾਤੀ ਆ। ਹੁਣ ਦੋਸਤੋ ਆਲਮੋਸਟ ਰਾਤ ਹੋ ਚੱਲੀ ਆ ਤੇ ਮੈਂ ਗੁਰਦੁਆਰੇ ਗਿਆ ਤੇ ਗੁਰਦੁਆਰੇ ਮੱਥਾ ਟੇਕ ਕੇ ਆਇਆ ਵਾਂ। ਤੇ ਵੇਖ ਸਕਦੇ ਤੁਸੀਂ ਮੌਸਮ ਕਿੰਨਾ ਵਧੀਆ ਹੋਇਆ ਵਾ, ਹਵਾ ਚੱਲਣ ਦੀ ਆ ਤੇ ਐ ਠੰਡੀ ਹਵਾ ਚਿਲਡ। ਬੰਦਾ ਬਾਹਰ ਵੀ ਸੌਂ ਸਕਦਾ, ਪਰ ਬਾਹਰ ਬੰਦਾ ਤਾਂ ਨਹੀਂ ਸੌਂਦਾ, ਮੱਛਰ ਲੜਦਾ ਵਾ। ਤੇ ਬਸ ਅੱਜ ਅਸੀਂ ਦੋਸਤੋ ਗਏ ਸੀਗੇ ਮਾਤਾ ਦੇ ਮੰਦਰ ਗਏ ਸੀਗੇ, ਉੱਥੇ ਮੱਥਾ ਟਿਕਾ ਕੇ ਲਿਆਂਦਾ ਅਭੀ ਨੂੰ। ਤੇ ਬਸ ਅੱਜ ਦੇ ਵਲੋਗ 'ਚ ਬਸ ਇੰਨਾ ਹੀ। Ihope ਤੁਹਾਨੂੰ ਵਲੋਗ ਵਧੀਆ ਲੱਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ 'ਚ, ਟਿਲ then take care, ਰੱਬ ਰਾਖਾ। ਦੋਸਤੋ ਆਲਮੋਸਟ ਰਾਤ ਹੋ ਚੱਲੀ ਆ, ਦੇਖ ਸਕਦੇ ਮੌਸਮ ਕਿੰਨਾ ਵਧੀਆ ਹੋਇਆ ਵਾ, ਬੱਦਲ ਹੋਇਆ ਪੂਰਾ। ਗੁਰਦੁਆਰੇ ਗਿਆ ਸੀ, ਗੁਰਦੁਆਰੇ ਮੱਥਾ ਟੇਕ ਕੇ ਹੁਣ ਘਰੇ ਆਇਆ ਵਾਂ। ਤੇ ਆਹ ਵੇਖੋ, ਚੈੱਕ ਕਰੋ। ਤੇ ਅੱਜ ਦੋਸਤੋ ਅਸੀਂ ਗਏ ਸੀਗੇ ਉੱਥੇ ਰਿਜ਼ਲਟ ਵੇਖਣ ਗਏ ਰਣਵੀਰ ਦਾ ਤੇ ਨਾਲ ਲਵ ਦਾ ਰਿਜ਼ਲਟ ਵੇਖ ਕੇ ਆਏ ਆ, ਜੋ ਵੀ ਟੈਸਟ ਹੋਇਆ ਜਿਹੜਾ। ਉਸ ਤੋਂ ਬਾਅਦ ਅਸੀਂ ਗਏ ਆ ਚਵਿੰਡੇ ਤੇ ਚਵਿੰਡੇ ਹੋ ਗਏ ਤੇ ਫਿਰ ਬਾਅਦ 'ਚ ਆ ਗਏ ਅਸੀਂ ਘਰੇ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। Ihope ਤੁਹਾਨੂੰ ਵਲੋਗ ਵਧੀਆ ਲੱਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ 'ਚ, ਟਿਲ then take care, ਰੱਬ ਰਾਖਾ।